ਨਹੀਂ ਖੁੱਲ ਕੇ ਅੱਜ ਪੰਜਾਬ ਦੀ ਨਾ ਤਾਂ ਖੜ ਰਹੀਆਂ ਨੇ, ਨਾ ਬੋਲ ਰਹੀਆਂ ਨੇ।
ਦੇਖੋ, ਵਿਰੋਧੀ ਧਿਰਾਂ ਤਾਂ ਜੇ ਆਪਾਂ ਸਾਰੇ ਲੀਡਰਾਂ ਦੀ ਆਪਾਂ ਗੱਲ ਕਰੀਏ, ਰਾਜਨੀਤਿਕ ਲੀਡਰਾਂ ਦੀ ਗੱਲ ਕਰੀਏ, ਸਾਰੇ ਮਿਲੇ ਹੋਏ ਨੇਗੇ। ਇਹਨਾਂ ਤਾਂ ਬਾਰੀਆਂ ਬੰਨੀਆਂ ਹੋਈਆਂ ਨੇਗੀਆਂ, 5 ਸਾਲ ਤੇਰੇ, 5 ਸਾਲ ਮੇਰੇ, 5 ਸਾਲ ਤੇਰੇ। ਇਸ ਕਰਕੇ ਨਾ ਵੀ ਜਿਹੜੀਆਂ ਇਹ ਬਾਰੀਆਂ ਬੰਨੀਆਂ ਹੋਈਆਂ ਨੇ ਇਹਨਾਂ ਦੇ ਬਾਰੀਆਂ ਬੰਨ ਕੇ ਨਾ, ਮੈਨੂੰ ਐ ਜੀ ਮੈਨੂੰ ਥੋੜਾ ਤੁਸੀਂ ਟਾਈਮ ਦੇ ਦਿਓ ਨਾ, ਮੈਂ ਥੋੜਾ ਅੰਦਰ ਅੰਦਰ ਪੜਾ, ਮੈਨੂੰ ਐ ਵੀ ਆਪਾਂ ਥੋੜੇ ਟਾਈਮ ਨੂੰ ਕਰ ਲਏ, 10 ਮਿੰਟ ਰੁਕ ਕੇ ਕਰ ਲਈਏ ਆਪਾਂ ਸਾਰੇ ਗੱਲਾਂ ਬਾਤਾਂ। ਮੈਂ ਜਾਂਦਾ ਨਹੀਂ, ਮੈਂ ਇੱਥੇ ਹੀ ਆ, ਮੈਨੂੰ 10 ਮਿੰਟ ਦੇ ਦਿਓ
ਇੱਕ ਸਵਾਲ ਸੀ ਬਾਈ, ਦਿਨ ਦਿਹਾੜੇ ਲਗਾਤਾਰ ਕਤਲ ਵਧਦੇ ਜਾ ਰਹੇ ਆ, ਪੰਜਾਬ ਦਾ ਮਾਹੌਲ ਖਰਾਬ ਹੋ ਚੁੱਕਿਆ।
ਮਾਹੌਲ ਤਾਂ ਖਰਾਬ ਇਹਨਾਂ ਨੇ ਕੀਤਾ ਹੀ ਹੋਇਆ, ਲੀਡਰ ਮਾੜੇ ਚੁਣ ਲਏ ਬਾਈ, ਗਧਿਆਂ ਦੇ ਗਲਾਂ 'ਚ ਹਾਰ ਪਾ ਲਏ। ਆਪਾਂ ਖੁੱਲ ਕੇ ਗੱਲ ਕਰਦੇ ਆ। ਮੈਂ
ਟਰੰਕ ਦੇ ਵਿੱਚ ਲਾਸ਼ ਰੱਖ ਲੈਂਦਾ ਤੇ ਮੇਰੇ ਕੋਲ ਲੱਖਾਂ ਬੰਦਾ ਸੀ। ਮੈਂ ਇਹਨਾਂ ਦੀ ਸ਼ਬਦਾਂ ਦੀ ਮਰਿਆਦਾ, ਮੇਰੇ ਸ਼ਬਦ ਬਹੁਤ ਭੈੜੇ ਮਨ ਦੇ ਵਿੱਚ ਆ ਰਹੇ ਨੇ, ਇਹਨਾਂ ਦੀ ਪੂਛ ਚੁਕਾ ਦਿੰਦਾ ਮੈਂ। ਪਰੰਤੂ ਉਦੋਂ ਆਪਾਂ ਇੱਕ ਫੌਜੀ ਹੋਣ ਦੇ ਨਾਤੇ ਆਪਣੇ ਮਨ 'ਚ ਇਹ ਹੁੰਦਾ ਹੈ ਕਿ ਤੇਰਾ ਤਾਂ ਉੱਜੜ ਗਿਆ, ਤੂੰ ਕਿਸੇ ਦਾ ਹੋਰ ਨਾ ਉਜਾੜ।
ਉਦੋਂ ਕੀ ਸੀ, ਕੋਈ ਪੋਲੀਟੀਕਲ ਪ੍ਰੈਸ਼ਰ ਸੀ ਜਾਂ ਸਮਝ ਨਹੀਂ ਆ ਪਾ ਰਿਹਾ ਸੀ? ਕਿਉਂਕਿ
ਸਮਝ ਨਹੀਂ ਆਉਂਦਾ। ਉਹਦੇ ਪਰਿਵਾਰ ਦੇ ਉੱਤੇ ਐਡਾ ਵੱਡਾ ਪਹਾੜ ਡਿੱਗਦਾ ਹੈ। ਮੈਂ ਹੁਣ ਇਹੀ ਗੱਲ ਕਹਿ ਕੇ ਆਇਆ ਵੀ ਪਰਿਵਾਰ ਨੂੰ ਕੁਝ ਨਹੀਂ ਪਤਾ। ਜੇ ਤੁਸੀਂ ਉਹ ਭੈਣ ਨੂੰ ਕਹੋਗੇ ਕਿਵੇਂ ਕਰੀ, ਉਹ ਕੀ ਦੱਸ ਸਕਦੀ ਹੈ? ਕਹਿੰਦੇ ਨੇ ਭੈਣ ਭਾਈ ਨੇ ਜਿਹੜੇ ਮਾਂ ਪਿਓ, ਕੀ ਦੱਸਣਗੇ? ਉਹ ਉਹਨਾਂ ਦਾ ਦਿਮਾਗ ਸੋਚਣਾ ਬੰਦ ਕਰ ਦਿੰਦਾ ਹੈ। ਜਿਹੜੇ ਆਪਾਂ ਸਾਈਡ ਤੇ ਭੈਣ ਭਾਈ ਹੁੰਦੇ ਆ, ਯਾਰ ਦੋਸਤ ਹੁੰਦੇ ਆ, ਤੁਸੀਂ ਜਿਹੜੀ ਕਮੇਟੀ ਬਣਾਓਗੇ ਉਹ ਸਹੀ ਫੈਸਲਾ ਲੈ ਸਕਦਾ।
ਬਲਕੌਰ ਜੀ, ਜਿਵੇਂ ਉਹ ਕਈ ਵਾਰ ਪਹਿਲਾਂ ਵੀ ਨਾ ਦਰਖਾਸਤ ਦੇ ਚੁੱਕੇ ਸੀਗੇ ਕਿ ਮੇਰੀ ਜਾਨ ਨੂੰ ਖਤਰਾ ਕਿ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ, ਪਰ ਉਹਨਾਂ ਨੂੰ ਸਿਕਿਉਰਿਟੀ ਨਹੀਂ ਮਿਲਦੀ। ਕੀ ਪ੍ਰਸ਼ਾਸਨ ਇਹ ਗੱਲ ਚਾਹੁੰਦਾ ਵੀ ਕੋਈ ਵੀ ਨੌਜਵਾਨ ਪੰਜਾਬ ਦੇ ਲਈ ਨਾ ਬੋਲੇ?
ਮੈਂ ਤੁਹਾਡੇ ਕੋਲ, ਤੁਸੀਂ ਮੇਰੇ ਬੇਟੇ ਤੇ ਲਾ ਲਓ, ਸਾਡੇ ਨਾਲ ਕੀ ਨਾ ਸੇਮ ਉਹੀ ਤਾਂ ਗੱਲਾਂ ਨੇ, ਸਿਰਫ ਕੇਵਲ ਸ਼ੁਭਦੀਪ ਦੀ ਜਗ੍ਹਾ ਤੇ ਸੁਖਵਿੰਦਰ ਆਇਆ, ਬਾਕੀ ਤਾਂ ਹਾਲਾਤ ਉਹੀ ਨੇ। ਸਿਕਿਉਰਿਟੀ ਵਿਡਰਾ ਕਰਦੇ ਆ, ਸਿਕਿਉਰਿਟੀ ਅਨਾਉਂਸ ਕਰਦੇ ਆ, ਜਿੰਨਾ ਚਿਰ ਉਹਦਾ ਕਤਲ ਨਹੀਂ ਹੁੰਦਾ ਤਦ ਤੱਕ ਉਹਦਾ ਪਿੱਛਾ ਕਰਵਾਇਆ ਜਾਂਦਾ। ਜਦੋਂ ਉਹਨੂੰ ਪੂਰਾ ਪਤਾ ਲੱਗਿਆ ਉਹਨੇ ਹੁਣ ਇਹਦਾ ਅਸਲਾ ਜਮ੍ਹਾਂ ਕੀਤਾ, ਕਿਉਂ ਕੀਤਾ ਭਾਈ? ਜੇ ਉਹ ਕੋਈ ਅਸਲੇ ਨਾਲ ਕ੍ਰਾਈਮ ਕਰੂਗਾ ਤਾਂ ਉਦੋਂ ਪਰਚਾ ਦੇ ਦਿਓ ਤੇ ਉਹਨੇ ਸੁਰੱਖਿਆ ਦੇ ਲਈ ਲਿਆ, ਕਿਉਂ ਬਾਰ-ਬਾਰ ਜਮ੍ਹਾਂ ਕਰਾਉਂਦੇ ਹੋ ਰੋਜ਼? ਅਸਲਾ ਕਰਨਾ ਕੀ ਅਸੀਂ ਦਿਖਾਵੇ ਖਾਤਰ ਲਿਆ? ਅਸਲਾ ਵਾਪਸ ਲੈ ਲਿਆ, ਉਹ ਜਦੋਂ ਪਤਾ ਵੀ ਇਕੱਲਾ ਬੈਠਾ, ਜੱਟ ਨੂੰ ਗੋਲੀ ਮਾਰਤੀ।
ਨਾਲੇ ਕੋਈ ਇਲੈਕਸ਼ਨ ਨਹੀਂ ਹੈ, ਕੋਈ ਕੁਝ ਨਹੀਂ ਹੈ, ਅਸਲਾ ਵਾਪਸ ਲੈਣ ਦਾ ਕੋਈ ਕਾਰਨ ਤਾਂ ਹੋਵੇ।
ਕਾਰਨ ਕੀ ਹੋਣਾ ਜੀ? ਕਾਰਨ ਸਿਆਸੀ ਨੇ, ਕਾਰਨ ਰਾਜਨੀਤਿਕ ਨੇ। ਤੁਸੀਂ ਇਹ ਦੱਸੋ, ਜਿਹੜਾ ਮੁੰਡਾ ਉਹ ਇਕੱਠੇ ਦਾ ਖਾਂਦੇ ਪੀਂਦੇ ਰਹੇ ਨੇ, ਉਹਦੀ ਐਡੀ ਕੀ ਰੰਜਿਸ਼ ਆ ਗਈ ਵੀ ਉਹਦੀ ਜਾਨ ਲੈਣ ਤੇ ਆ ਗਿਆ ਉਹ?
15 ਸਾਲ ਇਕੱਠੇ ਰਹੇ।
ਉਹਨੂੰ ਬਸ ਕਿਵੇਂ ਨਾ ਕਿਵੇਂ ਖਰੀਦ ਲਿਆ, ਪ੍ਰੈਸ਼ਰ ਚ ਕਰ ਲਿਆ, ਕਤਲ ਕਰਵਾਤਾ। ਮਨਸ਼ਾ ਉਹਦੀ ਹੱਲ ਕਰ ਲਈ, ਉਹਨਾਂ ਦੀ ਦੋਨਾਂ ਦੀ ਲੜਾਈ ਬਣਾ ਕੇ ਉਹਨੂੰ ਫਾਈਲ ਕਰ ਦੇਣਗੇ।
ਤੁਸੀਂ ਪਰਿਵਾਰ ਨੂੰ ਵੀ ਮਿਲੇ ਹੋਗੇ, ਪੂਰੀ ਘਟਨਾ ਵੀ ਦੇਖੀ ਹੈਗੀ, ਤੁਹਾਨੂੰ ਕੀ ਲੱਗਦਾ ਮੈਂਟਲੀ ਪ੍ਰਿਪੇਅਰ ਕੀਤਾ ਗਿਆ ਸੀ ਇਸ ਕੰਮ ਲਈ ਉਸ ਨੂੰ?
ਬਿਲਕੁਲ, ਦੇਖੋ ਜਿੱਦਾਂ ਦੇ ਹਾਲਾਤ ਮੈਂ ਦੇਖ ਰਿਹਾ।
ਆਜੋ ਬਾਈ, ਥੋੜਾ ਪਿੱਛੇ ਨੂੰ ਹੋ ਜਾ ਯਾਰ।
ਹਾਂਜੀ ਸਰ, ਹਾਂਜੀ ਸਿੰਘ ਸਾਹਿਬ, ਜਿਹੜਾ ਇਹ ਅੱਜ ਘਟਨਾਕ੍ਰਮ ਜਿਹੜਾ ਵਾਪਰਿਆ ਗਾ ਸ਼ਹਿਣਾ ਦੇ ਵਿੱਚ, ਇੱਕ ਬਹੁਤ ਮੰਦਭਾਗਾ ਹੈਗਾ। ਕੀ ਕਹਿਣਾ ਚਾਹੁੰਦੇ ਜੀ ਇਸ ਸੰਬੰਧੀ ਤੁਸੀਂ, ਜਿਹੜਾ ਇਹ ਦਿਨ ਬ ਦਿਨ ਇਸ ਤਰ੍ਹਾਂ ਦੇ ਹਾਲਾਤ ਬਣਦੇ ਜਾ ਰਹੇ ਪੰਜਾਬ 'ਚ ਜੀ?
ਬਹੁਤ ਮਾੜੀ ਗੱਲ ਹੈ ਜਿਸ ਤਰੀਕੇ ਨਾਲ ਕੱਲ ਸਾਡੇ ਯੂਥ ਕਾਂਗਰਸ ਦੇ ਪੁਰਾਣੇ ਸਾਥੀ ਸੁਖਵਿੰਦਰ ਸਿੰਘ ਕਲਕੱਤਾ ਜੀ, ਜੋ ਕਿ ਇਸ ਇਲਾਕੇ ਦੇ ਯੋਧੇ ਸੀ, ਲੋਕਾਂ ਦੀ ਆਵਾਜ਼ ਨੂੰ ਤਕੜੇ ਤਰੀਕੇ ਨਾਲ ਚੱਕਦੇ ਸੀ, ਹਮੇਸ਼ਾ ਆਪਣੇ ਲੋਕਾਂ ਨੂੰ ਮਜ਼ਬੂਤ ਕਰਨ ਵਾਸਤੇ ਸਰਕਾਰਾਂ ਦੀ ਕਚਹਿਰੀ ਵਿੱਚ ਗੱਲ ਰੱਖਦੇ ਸੀ। ਸਰਪੰਚੀ ਵੇਲੇ ਵੀ ਉਹਨਾਂ ਦੇ ਕਾਗਜ਼ ਰੱਦ ਕਰਾਉਣ ਦੀ ਗੱਲ ਆਈ ਔਰ ਉਹਨਾਂ ਨੇ ਬੜੇ ਤਕੜੇ ਤਰੀਕੇ ਨਾਲ ਆਪਣੇ ਲੋਕਾਂ ਦੀ ਸੇਵਾ ਕਰਨ ਵਾਸਤੇ ਬੀੜਾ ਬੰਨਿਆ ਔਰ ਜੋ ਕੱਲ ਦਿਨ ਦਿਹਾੜੇ ਉਹਨਾਂ ਦਾ ਕਤਲ ਕੀਤਾ ਗਿਆ ਹੈ, ਉਹ ਆਪਣੇ ਆਪ ਵਿੱਚ ਇੱਕ ਬਹੁਤ ਮਾੜੀ ਗੱਲ ਹੈ। ਔਰ ਸਰਕਾਰ ਵੱਲੋਂ ਜੋ ਵੀ ਕਾਰਗੁਜ਼ਾਰੀ ਉਹ ਕਾਤਲਾਂ ਨੂੰ ਫੜਨ ਵਾਸਤੇ ਹੋਣੀ ਚਾਹੀਦੀ ਹੈ, ਉਹਨਾਂ ਨੂੰ ਜਲਦੀ ਤੋਂ ਜਲਦੀ ਉਹ ਕਾਰਵਾਈ ਕਰਨੀ ਚਾਹੀਦੀ ਹੈ ਤਾਂ ਕਿ ਲੋਕਾਂ ਦਾ ਹੌਸਲਾ ਨਾ ਵਧੇ। ਨਹੀਂ ਤਾਂ ਐਸੇ ਅਨਸਰ ਜਿਹੜੇ ਇਹੋ ਜਿਹੇ ਕੰਮ ਕਰਦੇ ਆ, ਉਹਨਾਂ ਦੇ ਹੌਸਲੇ ਹੋਰ ਵੱਧ ਜਾਂਦੇ ਆ। ਮੇਰਾ ਤਾਂ ਇਹ ਆਪਣਾ ਪਰਿਵਾਰ ਹੈ ਤੇ ਮੈਂ ਪਰਿਵਾਰਿਕ ਤੌਰ ਦੇ ਉੱਪਰ ਜੋ ਪਰਿਵਾਰ ਦੇ ਨਾਲ ਇਸ ਦੁੱਖ ਦੀ ਘੜੀ ਵਿੱਚ ਅਸੀਂ ਖੜੇ ਹਾਂ ਔਰ ਜੋ ਕਾਰਵਾਈ ਪਰਿਵਾਰ ਚਾਹੁੰਦਾ ਹੈ, ਅਸੀਂ ਉਹਦੇ ਨਾਲ ਤਕੜੇ ਤਰੀਕੇ ਨਾਲ ਸਹਿਮਤ ਹਾਂ।
ਸਰ, ਜਿਵੇਂ ਤੁਹਾਡੀ ਆਸ਼ਰਮ ਪ੍ਰਸ਼ਾਸਨ ਨਾਲ ਗੱਲ ਹੋਈ ਹੋਣੀ ਹੈ, ਕੀ ਨਿਕਲ ਕੇ ਸਾਹਮਣੇ ਆ ਰਿਹਾ ਜੀ? ਤੇ ਪੁਲਿਸ ਵੱਲੋਂ ਕਿਸੇ ਦੀ ਕੋਈ ਅਰੈਸਟ ਦੀ ਗੱਲ ਆ ਰਹੀ ਹੈ ਸਾਹਮਣੇ ਜੀ?
ਪੁਲਿਸ ਪ੍ਰਸ਼ਾਸਨ ਨਾਲ ਮੇਰੀ ਗੱਲਬਾਤ ਤੋਂ ਨਿਕਲ ਕੇ ਇਹ ਆਇਆ ਕਿ ਕੱਲ ਰਾਤ ਪਰਿਵਾਰ ਵੱਲੋਂ ਦੋ ਲੋਕਾਂ ਦੇ ਨਾਮ ਦਿੱਤੇ ਗਏ ਸੀ ਤੇ ਦੋ ਅਣਪਛਾਤਿਆਂ ਦੇ ਨਾਮ ਦਿੱਤੇ ਗਏ ਹੈ ਔਰ ਪ੍ਰਸ਼ਾਸਨ ਨੇ ਇੱਕ ਬੰਦੇ ਨੂੰ ਰਾਤ ਹੀ ਗ੍ਰਿਫਤਾਰ ਕੀਤਾ ਸੀ ਔਰ ਦੂਜੇ ਬੰਦੇ ਨੂੰ ਪ੍ਰਸ਼ਾਸਨ ਨੇ, ਐਸਐਸਪੀ ਸਾਹਿਬ ਨੇ ਵਾਅਦਾ ਕੀਤਾ ਕਿ ਅਸੀਂ ਅੱਜ ਉਹਨੂੰ ਗ੍ਰਿਫਤਾਰ ਕਰ ਲਾਂਗੇ। ਮੇਰਾ ਕਹਿਣ ਦਾ ਮਕਸਦ ਹੈ ਕਿ ਉਹਦੀ ਜੋ ਤਹਿਕੀਕਾਤ ਹੈ, ਉਹਦੇ 'ਚ ਜਿਹੜੇ ਜਿਹੜੇ ਲੋਕਾਂ ਦਾ ਨਾਮ ਆਉਂਦਾ, ਉਹਨਾਂ ਨੂੰ ਨਾਮਜ਼ਦ ਕੀਤਾ ਜਾਵੇ ਪਰਚੇ ਦੇ ਵਿੱਚ, ਤਾਂ ਕਿ ਜਿਹੜੇ ਲੋਕਾਂ ਨੇ ਕੰਮ ਕਰਾਇਆ ਹੈ, ਜਿਸ ਗੱਲ ਕਰਕੇ ਇਹ ਕੰਮ ਹੋਇਆ ਹੈ, ਉਸ ਦੇ ਲੋਕਾਂ ਦੇ ਹੌਸਲਿਆਂ ਨੂੰ ਤੋੜੀਏ ਔਰ ਐਸਾ ਪੰਜਾਬ, ਕਿਉਂਕਿ ਪੰਜਾਬ ਦੁਬਾਰਾ ਕਾਲੇ ਦਿਨ ਨਹੀਂ ਦੇਖ ਸਕਦਾ, ਕਿਉਂਕਿ ਕੱਲ ਤੋਂ ਹੀ ਜਦ ਤੋਂ ਇਹ ਕੰਮ ਹੋਇਆ ਹੈ, ਸਾਡੇ ਸਾਰੇ ਇਸ ਇਲਾਕੇ ਦੀਆਂ ਮੰਡੀਆਂ ਦੇ ਵਿੱਚ, ਸ਼ਹਿਰ ਦੇ ਵਿੱਚ, ਪਿੰਡਾਂ ਵਿੱਚ ਇੱਕ ਲੋਕਾਂ ਦੇ ਵਿੱਚ ਬਹੁਤ ਸਾਰੀ ਨਿਰਾਸ਼ਾ ਵੀ ਹੈ ਤੇ ਲੋਕ ਸਹਿਮੇ ਪਏ ਹੈ, ਲੋਕ ਡਰੇ ਪਏ ਹੈ, ਲੋਕਾਂ ਦੇ ਮਨ 'ਚ ਇੱਕ ਡਰ ਤੇ ਭੈ ਦੀ ਭਾਵਨਾ ਪੈਦਾ ਹੋਈ ਹੈ। ਤੋਂ ਇਸ ਕਰਕੇ ਮੈਂ ਸਮਝਦਾ ਕਿ ਪ੍ਰਸ਼ਾਸਨ ਨੂੰ ਵੀ ਆਪਣੀ ਜ਼ਿੰਮੇਵਾਰੀ ਬਿਨਾਂ ਕਿਸੇ ਪੱਖਪਾਤ ਤੋਂ, ਬਿਨਾਂ ਕਿਸੇ ਦਬਾਅ ਤੋਂ ਚੰਗੇ ਤਰੀਕੇ ਨਾਲ ਕਰਨੀ ਚਾਹੀਦੀ ਹੈ ਤਾਂ ਕਿ ਕਿਸੇ ਹੋਰ ਮਾਂ ਦਾ ਪੁੱਤ ਇਸ ਤਰੀਕੇ ਦੇ ਨਾਲ ਗੁਰੂ ਮਹਾਰਾਜ ਦੇ ਚਰਨਾਂ 'ਚ ਨਾ ਜਾਵੇ।
ਪੰਜਾਬ ਦੇ ਵਿੱਚ ਲਗਾਤਾਰ ਗੈਂਗਵਾਰ ਵੱਧ ਰਿਹਾ
ਚੱਲ ਰਿਹਾ ਹੈਗਾ ਜੀ, ਤੇ ਅਗਲੀ ਰਣਨੀਤੀ ਕੀ ਹੋਊਗੀ ਜੀ ਆਪਣਾ, ਜਿਵੇਂ ਧਰਨਾ ਚੱਲ ਰਿਹਾ, ਤੁਹਾਡੇ ਪਰਿਵਾਰ ਨਾਲ ਗੱਲ ਹੋਈ ਹੋਣੀ ਹੈ?
ਨਹੀਂ, ਮੈਂ ਤਾਂ ਦੱਸਿਆ ਕਿ ਅਸੀਂ ਤਾਂ ਪਰਿਵਾਰ ਦੇ ਨਾਲ ਖੜੇ ਹਾਂ, ਸਾਡੀ ਪਾਰਟੀ ਪੂਰੀ ਨਾਲ ਪਰਿਵਾਰ ਨਾਲ ਖੜੀ ਹੈ। ਤਾਂ ਮੈਂ ਕਹਿਣ ਦਾ ਮਕਸਦ ਇਹ ਹੈ ਕਿ ਰਣਨੀਤੀ ਤਾਂ ਇਹੀ ਗੱਲ ਹੈ ਕਿ ਜਿਸ ਤਰੀਕੇ ਦੇ ਨਾਲ ਜੋ ਕਾਰਵਾਈ ਕਾਤਲਾਂ ਦੇ ਉੱਪਰ ਹੋਣੀ ਚਾਹੀਦੀ ਹੈ, ਉਹ ਹੋਣੀ ਚਾਹੀਦੀ ਹੈ, ਤੇ ਜੇ ਉਹਨਾਂ ਦੇ ਕਾਤਲਾਂ ਦੇ ਤਹਿਤ ਸਾਡੇ ਹੋਰ ਲੋਕਾਂ ਦੇ ਨਾਮ ਆਉਂਦੇ ਆ ਤਾਂ ਉਹਨਾਂ ਦੇ ਨਾਮ FIR ਵਿੱਚ ਨਾਮਜ਼ਦ ਹੋਣੇ ਚਾਹੀਦੇ।
ਸਿੰਗਲਾ ਸਾਹਿਬ, ਜਿਵੇਂ ਬਰਨਾਲਾ ਵਿੱਚ ਦਿਨ ਦਿਹਾੜੇ ਨੌਜਵਾਨ ਨੂੰ ਕਿਰਚਾਂ ਨਾਲ ਕਤਲ ਕਰ ਦਿੱਤਾ ਜਾਂਦਾ, ਲੁਧਿਆਣਾ ਵਿਖੇ ਨੌਜਵਾਨ ਨੂੰ ਪ੍ਰਵਾਸੀਆਂ ਵੱਲੋਂ ਮਾਰ ਕੇ ਨਹਿਰ ਦੇ ਵਿੱਚ ਸੁੱਟਿਆ ਜਾਂਦਾ, ਫਰੀਦਕੋਟ ਵਿੱਚ ਇੱਕ ਨੌਜਵਾਨ ਨੂੰ ਮਾਰਿਆ ਜਾਂਦਾ, ਪੰਜਾਬ ਦਾ ਮਾਹੌਲ ਇੰਨਾ ਖਰਾਬ ਹੋ ਗਿਆ, ਇਹਦੇ ਬਾਰੇ ਕੀ ਕਹੋਗੇ?
ਦੇਖੋ, ਇਹ ਬੜੀ ਮਾੜੀ ਗੱਲ ਹੋ ਰਹੀ ਹੈ ਪੰਜਾਬ ਵਾਸਤੇ ਔਰ ਇਸ ਤੋਂ ਪਤਾ ਲੱਗਦਾ ਕਿ ਸਰਕਾਰ ਜਮਾਂ ਫੇਲ ਹੋ ਚੁੱਕੀ ਹੈ। ਬੇਰੋਜ਼ਗਾਰੀ ਦੇ ਮੁੱਦੇ ਨੂੰ ਲੈ ਲਓ, ਨਸ਼ੇ ਦੇ ਮੁੱਦੇ ਨੂੰ ਲੈ ਲਓ, ਅੱਜ ਸਾਡਾ ਨੌਜਵਾਨ ਵਰਗ ਦਾ ਹੌਸਲਾ ਇਸ ਕਰਕੇ ਖੁੱਲ ਰਿਹਾ ਕਿ ਉਹਨੂੰ ਵਿਚਾਰੇ ਕੋਲ ਨਾ ਕੋਈ ਕਾਰੋਬਾਰ ਹੈ ਤੇ ਨਸ਼ੇ ਦੇ ਉੱਪਰ ਪੈ ਜਾਂਦਾ ਹੈ। ਔਰ ਜੇ ਕੋਈ ਚੋਰੀਆਂ ਦੀ ਗੱਲ ਕਰੋ ਤਾਂ ਚੋਰੀਆਂ ਦੇ ਕਿੱਸੇ ਵਧੀ ਜਾ ਰਹੇ ਹੈ। ਉਹ ਕਿਉਂ ਵਧ ਰਹੇ ਹੈ? ਕਿਉਂਕਿ ਜਦੋਂ ਕੋਈ ਨਸ਼ੇ ਤੇ ਪੈ ਜਾਂਦਾ ਹੈ ਤੇ ਉਹਨੂੰ ਪੈਸਾ ਨਹੀਂ ਮਿਲਦਾ, ਫਿਰ ਉਹ ਚੋਰੀ ਕਰਦਾ ਹੈ, ਤੇ ਪੈਸੇ ਮਿਲ ਜਾਂਦੇ ਆ, ਫਿਰ ਉਹ ਨਸ਼ਾ ਲੈ ਲੈਂਦਾ ਹੈ। ਤੇ ਇਸ ਕਰਕੇ
ਸਾਹਿਬ ਦਾ ਕਹਿਣਾ ਜੀ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਹੈ ਜਿਹੜਾ ਬਿਲਕੁਲ ਠੀਕ ਕੰਮ ਕਰ ਰਿਹਾ।
ਤੇ ਤੁਸੀਂ ਆਪਣੇ ਆਪ ਹੀ ਕਿਹਾ ਹੈ ਕਿ ਕਿੰਨੇ ਜਗ੍ਹਾ ਦੇ ਉੱਪਰ ਦਿਨ ਦਿਹਾੜੇ ਕਤਲ ਹੋ ਗਿਆ, ਕੱਲ ਸਹਿਣੇ 'ਚ ਹੋ ਗਿਆ, ਪਰਸੋਂ ਲੁਧਿਆਣੇ ਹੋਇਆ, ਬਰਨਾਲੇ ਹੋਇਆ ਦੁਸਹਿਰੇ ਵਾਲੇ ਦਿਨ। ਤੋਂ ਇਸ ਤੋਂ ਕੀ ਪਤਾ ਲੱਗਦਾ ਹੈ ਕਿ ਇਹਦਾ ਲਾਅਲੈਸਨੈਸ ਹੈ, ਕੋਈ ਬੰਦਾ ਕੁਛ ਮਰਜ਼ੀ ਕਰੀ ਜਾਵੇ। ਇਸੇ ਕਰਕੇ ਤਾਂ ਮੈਂ ਐਸਐਸਪੀ ਸਾਹਿਬ ਨੂੰ ਕਿਹਾ ਹੈ ਕਿ ਜਦੋਂ ਤੁਸੀਂ ਜਿਹੜੇ ਪਰਿਵਾਰ ਨੇ ਦੋ ਨਾਮ ਦਿੱਤੇ ਹੈ, ਉਹਨਾਂ ਦੀ ਜਦੋਂ ਤੁਸੀਂ ਪੈਰਵਾਈ ਕਰੋਗੇ ਤਾਂ ਉਹਨਾਂ 'ਚ ਜਿਹੜੇ ਸਹੀ ਅਸਲੀ ਲੋਕ ਹੈ, ਜਿਹੜੇ ਇਸ ਕਤਲ ਦੇ ਪਿੱਛੇ ਹੈ, ਉਹਨਾਂ ਦੀ ਪੈਰਵਾਈ ਤੋਂ ਬਾਅਦ ਉਹਨਾਂ ਦੇ ਨਾਮਾਂ ਨੂੰ ਨਾਮਜ਼ਦ ਕਰੋ FIR ਦੇ ਵਿੱਚ, ਤਾਂ ਕਿ ਲੋਕਾਂ ਦੇ ਹੌਸਲੇ
ਸੋਸ਼ਲ ਮੀਡੀਆ ਦੇ ਉੱਤੇ ਸੱਤਾਧਾਰੀ ਲੋਕਾਂ ਦੇ ਵਿੱਚ ਨਾਂ ਆ ਰਿਹਾ ਜੀ ਮੌਜੂਦਾ ਦਾ ਵੀ ਉਹਨਾਂ ਦਾ ਹੱਥ।
ਸਰ, ਮੈਂ ਤਾਂ ਕਿਹਾ, ਦੇਖੋ ਗੱਲ ਇਸ ਤਰ੍ਹਾਂ, ਮੈਂ ਤਾਂ ਪਹਿਲਾਂ ਕਿਹਾ ਕਿ ਜਿਹੜੇ ਲੋਕ ਪਰਿਵਾਰ ਨੇ ਨਾਮਜ਼ਦ ਕਰਵਾਏ, FIR ਹੋਈ, ਉਹਨਾਂ ਦੀ ਤਹਿਕੀਕਾਤ 'ਚ ਜਿਨ੍ਹਾਂ ਦਾ ਨਾਮ ਆਉਂਦਾ, ਉਹਨਾਂ ਦੇ ਨਾਮਾਂ ਨੂੰ ਨਾਮਜ਼ਦ ਕਰਨਾ ਚਾਹੀਦਾ FIR।
Party ਕਿਸੇ ਗਵਰਨਰ ਨੂੰ ਜਾਂ ਰਾਜਪਾਲ ਨੂੰ ਮਿਲ ਸਕਦੀ ਹੈ ਜੀ ਕੋਈ ਆਉਣ ਵਾਲੇ ਸਮੇਂ ਤੁਹਾਡਾ?
ਜੋ ਵੀ ਗੱਲ ਕਾਂਗਰਸ ਪਾਰਟੀ ਨੂੰ ਕਰਨ ਦੀ ਲੋੜ ਹੋਊਗੀ, ਸਾਡੇ ਸੂਬੇ ਦੇ ਪ੍ਰਧਾਨ ਰਾਜਾ ਵੜਿੰਗ ਜੀ ਔਰ ਸਾਡੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਜੀ, ਉਹ ਦੋਨੋਂ ਜਣੇ ਰਾਤ ਦੇ ਮੇਰੇ ਨਾਲ ਤੇ ਸਾਡੇ MLA ਕਾਲਾ ਢਿੱਲੋਂ ਜੀ ਦੇ ਨਾਲ ਸੰਪਰਕ 'ਚ ਹੈ ਔਰ ਸਾਡੀ ਪੂਰੀ ਪਾਰਟੀ ਇਸ ਮੁੱਦੇ ਦੇ ਵਿੱਚ ਪਰਿਵਾਰ ਦੇ ਨਾਲ ਹੈ ਔਰ ਇਸ ਸੰਘਰਸ਼ ਦੇ ਨਾਲ ਹੈ।
ਹੁਣ ਜਿਹੜਾ ਤੁਹਾਡਾ ਹੁਣ ਮੀਟਿੰਗ ਹੋਈ ਆ, ਕਮੇਟੀ ਬਣੀ, ਉਹਦੇ ਵਿੱਚ ਕੀ ਫੈਸਲਾ
ਨਹੀਂ, ਉਹ ਤਾਂ ਚਲੋ ਕੀ ਪ੍ਰੋਸੈਸ ਹੋਣਾ ਚਾਹੀਦਾ, ਉਹ ਤਾਂ ਅਸੀਂ ਆਪਸ ਵਿੱਚ
ਲਾਅ ਐਂਡ ਆਰਡਰ ਦੀ ਗੱਲ ਕਰਦੇ ਆ ਜੀ, ਕੀ ਲੱਗਦਾ ਕਿ ਪੁਲਿਸ ਹਾਈ ਟੈਕ ਹੋਣਾ ਚਾਹੀਦਾ ਪੁਲਿਸ ਨੂੰ, ਕਿਉਂਕਿ ਇੱਕ ਆਮ ਅਪਰਾਧੀ ਨੂੰ ਫੜਨ ਲਈ ਇੰਨਾ ਜ਼ਿਆਦਾ ਸਮਾਂ?
ਨਹੀਂ, ਦੇਖੋ ਗੱਲ ਹੈ ਕਿ ਕਈ ਵਾਰੀ ਜਿਹੜਾ ਬੰਦਾ ਕਤਲ ਕਰਦਾ ਹੈ ਜਾਂ ਜਿਹੜਾ ਬੰਦਾ ਐਸੀ ਵਾਰਦਾਤ ਕਰਦਾ ਹੈ, ਉਹਨੇ ਆਪਣਾ ਪਹਿਲਾਂ ਅੱਗੇ ਰਾਹ ਬਣਾਇਆ ਹੁੰਦਾ ਹੈ। ਔਰ ਜੇ ਕੱਲ ਰਾਤ, ਕੱਲ ਸ਼ਾਮ ਨੂੰ ਇਹ ਕੰਮ ਹੋਇਆ ਤਾਂ ਇੱਕ ਬੰਦੇ ਨੂੰ ਜਿਹਦਾ ਨਾਮ ਲਿਖਾਇਆ ਉਹਨੂੰ ਫੜ ਲਿਆ ਤੇ ਦੂਜੇ ਵਾਸਤੇ ਐਸਐਸਪੀ ਸਾਹਿਬ ਨੇ ਕਿਹਾ ਸੀ ਕੱਲ ਅਸੀਂ ਇਸ ਗੱਲ ਦੇ ਉੱਪਰ ਪੈਰਵਾਈ ਕਰ ਲਾਂਗੇ ਤੇ ਅੱਜ ਦੁਪਹਿਰ ਤੋਂ ਬਾਅਦ ਤੱਕ ਦੇਖਦੇ ਹਾਂ ਕਿ ਕੀ ਗੱਲ ਚੱਲਦੀ ਹੈ।
ਸਰ, ਜਿਵੇਂ ਉਹ ਇੱਕ ਨਸ਼ੇੜੀ ਕਿਸਮ ਦਾ ਬੰਦਾ ਲੱਗਦਾ ਜੀ, ਉਹਨੇ ਖੁਦ ਇਸ ਅੰਜਾਮ
ਮੈਂ ਤਾਂ ਹੀ ਤਾਂ ਕਿਹਾ ਹੈ ਕਿ ਜੇ ਉਹਨਾਂ ਦੀ ਚੰਗੇ ਤਰੀਕੇ ਨਾਲ ਇੰਟਰੋਗੇਸ਼ਨ ਹੋਊਗੀ ਤੇ ਜਿਹੜੇ ਲੋਕਾਂ ਦਾ ਉਹ ਨਾਮ ਦੇਣਗੇ, ਉਹਨਾਂ ਨੂੰ FIR 'ਚ ਸਰਕਾਰ ਤੇ ਪੁਲਿਸ ਨਾਮਜ਼ਦ ਕਰੇ ਤਾਂ ਕਿ ਐਸੇ ਲੋਕ ਹੋਰ ਵਾਰਦਾਤਾਂ ਨਾ ਕਰ ਸਕਣ, ਲੋਕਾਂ ਦੇ ਹੌਸਲੇ ਟੁੱਟਣ। ਤੇ ਤਾਂ ਜੋ ਆ ਸਾਡੇ ਇੱਕ ਪੱਤਰਕਾਰ ਭਰਾ ਨੇ ਕਿਹਾ ਕਿ ਬਰਨਾਲੇ ਕਤਲ ਹੋ ਗਿਆ, ਲੁਧਿਆਣੇ ਕਤਲ ਹੋ ਗਿਆ ਤੇ ਹਰ ਰੋਜ਼ ਕਿਤੇ ਨਾ ਕਿਤੇ ਖਬਰ ਆ ਜਾਂਦੀ ਹੈ, ਤਾਂ ਉਹ ਸਾਰੀਆਂ ਗੱਲਾਂ ਤਾਂ ਹੀ ਰੁਕਣਗੀਆਂ ਜੇ ਆਪਾਂ ਸਹੀ ਬੰਦਿਆਂ ਨੂੰ ਫੜ ਕੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸਿੱਟਾਂਗੇ।
ਸਰ, ਕੁਝ ਕਦਮ ਤੇ
ਵੀ ਨਾਮਜ਼ਦ ਹੋ ਗਏ, ਜਿਹੜਾ ਹੁਣ ਸੰਸਕਾਰ ਆ ਉਹ ਕਿੰਨੇ ਟਾਈਮ ਤੱਕ?
ਨਹੀਂ, ਉਹ ਮੈਨੂੰ ਨਹੀਂ ਪਤਾ ਵੇ, ਉਹ ਤਾਂ ਹਲੇ ਜਦੋਂ ਬੰਦਾ ਫੜਿਆ ਜਾਊਗਾ, ਜੋ ਸਭ ਦੀ ਰਾਏ ਬਣੂਗੀ, ਉਸ ਤੋਂ ਬਾਅਦ ਹੀ ਫੈਸਲਾ ਹੋਊਗਾ ਨਾ।
ਸਰ, ਕੁਝ ਕਦਮ ਦੇ ਉੱਤੇ ਪੁਲਿਸ ਸਟੇਸ਼ਨ ਹੈ ਤੇ ਦਿਨ ਦਿਹਾੜੇ ਬੰਦਾ ਗੋਲੀ ਮਾਰ ਕੇ ਚਲਿਆ ਜਾਂਦਾ।
ਕੀ ਹੋ ਗਿਆ?
ਕੁਝ ਕਦਮ ਤੇ ਪੁਲਿਸ ਸਟੇਸ਼ਨ ਹੈ।
ਮੈਂ ਤਾਂ ਯਾਰ ਗੱਲ ਤਾਂ ਫੇਲਿਅਰ ਆਫ ਗਵਰਨਮੈਂਟ ਹੈ ਨਾ।
ਜੀ ਜੀ
ਅਲਟੀਮੇਟਲੀ ਇਸ ਗੱਲਾਂ ਕਿਉਂ ਹੁੰਦੀਆਂ ਹੁੰਦੀਆਂ? ਜਦੋਂ ਲਾਅਲੈਸਨੈਸ ਹੋ ਜੇ, ਕਿਸੇ ਬੰਦੇ ਨੂੰ ਕੋਈ ਬੰਦਾ ਕੁਝ ਕਹੇ ਨਾ, ਤਾਂ ਹੀ ਤਾਂ ਕਹਿੰਦੇ ਆ ਵੀ ਇੱਕ ਭਰਾ ਤਾਂ ਚਲੇ ਗਿਆ। ਘੱਟੋ ਘੱਟ ਇਸ ਤੋਂ ਆਪਾਂ ਇਹ ਸਿੱਖ ਲਈਏ ਕਿ ਜਿਹੜੇ ਬੰਦਿਆਂ ਨੇ ਕਰਿਆ ਜਾਂ ਕਰਾਇਆ ਹੈ, ਉਹ ਸਾਰਿਆਂ ਨੂੰ ਨਾਮਜ਼ਦ ਕਰਕੇ ਉਹਨਾਂ ਨੂੰ ਤਾਂ ਤਾਂ ਕਿ ਲੋਕਾਂ ਦੇ ਹੌਸਲੇ ਟੁੱਟਣ।
ਜਿਵੇਂ ਕਾਤਲ ਨੂੰ ਤਾਂ ਨਾਮਜ਼ਦ ਕੀਤਾ ਗਿਆ ਸਰ।
ਕਾਂਗਰਸ ਪਾਰਟੀ ਪੁਲਿਸ ਦੀ ਜਾਂਚ ਤੇ ਭਰੋਸਾ ਸੰਤੁਸ਼ਟੀ ਆ ਜੀ ਕਾਂਗਰਸ?
ਅਸੀਂ ਤਾਂ ਹਾਲੇ ਭਾਈ ਗੱਲ ਕਰ ਰਹੇ, ਮੈਂ ਤਾਂ ਪਹਿਲੇ ਹੀ ਕਹਿ ਰਿਹਾ ਭਾਵੇਂ ਜੇ ਭਰੋਸੇ ਦੀ ਜਾਂ ਸੰਤੁਸ਼ਟੀ ਦੀ ਗੱਲ ਕੀ ਹੈ, ਜਦੋਂ ਉਹ ਤਹਿਕੀਕਾਤ ਕਰਕੇ ਲੋਕਾਂ ਨੂੰ, ਸਹੀ ਲੋਕਾਂ ਨੂੰ ਨਾਮਜ਼ਦ ਕਰਨਗੇ, ਉਦੋਂ ਬਾਅਦ ਹੀ ਤਸੱਲੀ ਹੋਊਗੀ ਸਭ ਦੀ।
ਸਰ, ਰੂਲਿੰਗ ਪਾਰਟੀ ਵਾਲਾ ਹਜੇ ਤੱਕ ਕੋਈ ਵੀ ਆਪਣੇ ਨੁਮਾਇੰਦਾ ਨਹੀਂ ਬੋਲਿਆ, ਕੀ ਕਹਿਣਾ ਚਾਹੋਗੇ?
ਤਾਂ ਇਸ ਤੋਂ ਪਤਾ ਲੱਗਦਾ ਕਿ ਉਹਨਾਂ ਦੀ ਸੋਚ ਕੀ ਹੈ। ਇਸ ਤੋਂ ਪਤਾ ਲੱਗਦਾ ਕਿ ਉਹਨਾਂ ਨੂੰ ਪੰਜਾਬ 'ਚ ਕੋਈ ਚੰਗੇ ਨੌਜਵਾਨ ਜਿਹੜੇ ਲੋਕਾਂ ਦੀ ਆਵਾਜ਼ ਰੱਖਦੇ ਆ, ਉਹਨਾਂ ਦੀ ਆਵਾਜ਼ ਨੂੰ ਦਬਾਉਣ ਵਾਸਤੇ ਜੇ ਕਤਲ ਹੋ ਜਾਣ ਤਾਂ ਇਸੇ ਕਰਕੇ ਮੌਜੂਦਾ ਪਾਰਟੀ ਦੇ ਲੋਕ ਨਹੀਂ ਬੋਲ ਰਹੇ ਜਾਂ ਮੌਜੂਦਾ ਸਰਕਾਰ ਦੇ ਲੋਕ ਨਹੀਂ ਬੋਲ ਰਹੇ ਜਾਂ ਕੋਈ ਬੰਦਾ ਇਹ ਆ ਕੇ ਨਹੀਂ ਕਹਿ ਰਿਹਾ ਕਿ ਅਸੀਂ ਇਨਸਾਫ ਦਵਾਵਾਂਗੇ।
ਹਾਂਜੀ ਬਾਈ ਜੀ, ਕਾਲਾ ਜੀ, ਤੁਹਾਡਾ ਕੀ ਕਹਿਣਾ ਕਿ ਜਿਹੜਾ ਇਹ ਪੂਰਾ ਇਹ ਇੱਕ ਮੰਦਭਾਗਾ ਜਿਹੜਾ ਘਟਨਾਕ੍ਰਮ ਵਾਪਰਿਆ ਵੀਰੇ, ਥੋੜਾ ਦੱਸੋ ਜੀ।
ਦੇਖੋ, ਅਸੀਂ ਅੱਜ ਮੈਂ ਆਪਣੇ ਵੱਡੇ ਭਰਾ ਸਿੰਗਲਾ ਸਾਹਿਬ ਨਾਲ ਜਿੱਥੇ ਅਸੀਂ ਪਰਿਵਾਰ ਦਾ ਦੁੱਖ ਵੰਡਾਉਣ ਆਏ ਹਾਂ, ਉੱਥੇ ਅਸੀਂ ਪਰਿਵਾਰ ਨੂੰ ਤੇ ਸਾਰੇ ਉਹਨਾਂ ਦੇ ਸਾਥੀਆਂ ਨੂੰ ਭਰੋਸਾ ਦਿਵਾਇਆ ਕਿ ਅਸੀਂ ਜਿਹੜਾ ਇਸ ਇਨਸਾਫ ਦੀ ਲੜਾਈ ਦੇ ਵਿੱਚ ਉਹਨਾਂ ਦਾ ਅਸੀਂ ਡਟ ਕੇ ਸਾਥ ਦੇਵਾਂਗੇ ਤੇ ਸਾਡੀ ਪਾਰਟੀ ਦੇ ਸਾਰੇ ਸੀਨੀਅਰ ਆਗੂਆਂ ਬਣੀ, ਮੇਰੇ ਵੱਲੋਂ ਵੀ ਅਸੀਂ ਜਿਹੜਾ ਐਸਐਸਪੀ ਸਾਹਿਬ ਨਾਲ ਵੀ ਲਗਾਤਾਰ ਸੰਪਰਕ ਦੇ ਵਿੱਚ ਆ ਵੀ ਉਹ ਬੰਦਿਆਂ ਨੂੰ ਜਲਦੀ ਫੜ ਕੇ ਜਿਹੜਾ ਪਰਿਵਾਰ ਨੂੰ ਜਲਦੀ ਇਨਸਾਫ ਦਿਵਾਇਆ ਜਾਵੇ। ਔਰ ਜਿਹੜਾ ਉਹਨਾਂ ਦਾ ਪੁਲਿਸ ਦਾ ਜੋ ਕਹਿਣਾ ਹੈ ਉਹ ਹੈਗਾ ਵੀ ਜੋ ਪਰਿਵਾਰ ਨੇ ਸਾਨੂੰ ਦੋ ਬੰਦੇ ਦੇ ਨਾਂ ਲਿਖਾਏ ਆ, ਉਹ ਬੰਦਿਆਂ ਦਾ ਅਸੀਂ ਪਰਚਾ ਦਰਜ ਕਰਤਾ। ਦੋ ਤਿੰਨ ਬੰਦੇ ਅਨਨੋਨ ਲਿਖਾਏ ਨੇ ਤੇ ਇੱਕ ਬੰਦਾ ਉਹ 'ਚੋਂ ਅਰੈਸਟ ਹੋ ਗਿਆ, ਇੱਕ ਦੀ ਉਹਨਾਂ ਨੇ ਭਰੋਸਾ ਦਿਵਾਇਆ ਹੁਣੇ ਜਦੋਂ ਸਿੰਗਲਾ ਸਾਹਿਬ ਨੇ ਗੱਲ ਕੀਤੀ ਵੀ ਜਲਦੀ ਉਹਨੂੰ ਅਸੀਂ ਜਿਹੜਾ ਫੜ ਲਵਾਂਗੇ। ਉਹਦੇ ਫੜਨ ਤੋਂ ਬਾਅਦ ਹੀ ਜਿਹੜੀ ਅਗਲੀ ਪੋਜੀਸ਼ਨ ਕਲੀਅਰ ਹੋਣੀ ਹੈ, ਜਦੋਂ ਉਹਦੀ ਇੰਟਰੋਗੇਸ਼ਨ ਹੋਊ ਵੀ ਇਸ ਕਾਤਲ ਦੇ ਪਿੱਛੇ ਕਿਹੜੇ ਲੋਕਾਂ ਦਾ ਹੱਥ ਹੈ।
ਢਿੱਲੋਂ ਸਾਹਿਬ ਜੀ, ਐਨਕਾਊਂਟਰ ਤੇ ਸਵਾਲ ਖੜੇ ਕੀਤੇ ਜਾ ਰਹੇ ਨੇ ਪਰਿਵਾਰ ਤੇ ਵੀ ਐਨਕਾਊਂਟਰ ਨਾ ਕੀਤਾ ਜਾਵੇ, ਘੱਟੋ ਘੱਟ ਜਾਂਚ ਪੜਤਾਲ ਦੇ ਲਈ ਗ੍ਰਿਫਤਾਰੀ ਕੀਤੀ ਜਾਵੇ ਜੀ, ਕੀ ਕਹਿਣਾ?
ਦੇਖੋ, ਐਸਐਸਪੀ ਨੇ ਤਾਂ ਜਿਹੜਾ ਹੁਣ ਆਪਾਂ ਪੁਲਿਸ ਨੂੰ ਕਹਿ ਸਕਦੇ ਹਾਂ ਤੇ ਉਹਨਾਂ ਨੇ ਇਸ ਗੱਲ ਦਾ ਭਰੋਸਾ ਦਿਵਾਇਆ ਸਾਨੂੰ ਵੀ ਅਸੀਂ ਇਹਨੂੰ ਜਲਦੀ ਜਿਹੜਾ ਤੁਹਾਡੇ ਸਾਹਮਣੇ ਤੁਹਾਨੂੰ ਖਬਰ ਦੇਵਾਂਗੇ, ਉਹਨੂੰ ਅਰੈਸਟ ਕਰ
ਚਲੋ ਸੋ ਗਵਾਂਢ ਹਲਕੇ ਤੋਂ ਚਰਨਜੀਤ ਚੰਨੀ ਇਲੈਕਸ਼ਨ ਲੜੇ ਆ ਜੀ, ਪਰ ਕਾਂਗਰਸੀ ਇੱਕ ਕਤਲ ਹੁੰਦਾ ਸਰਪੰਚ ਦਾ, ਸਾਬਕਾ ਸਰਪੰਚ ਦਾ, ਪਰ ਹਜੇ ਤੱਕ ਚੰਨੀ ਸਾਹਿਬ ਇੱਥੇ ਪਹੁੰਚੇ ਨਹੀਂ ਗੇ। ਉਹਨਾਂ ਦਾ ਕੀ ਮੰਨਦਾ ਨਹੀਂ ਸੀਗਾ ਇੱਥੇ ਪਹੁੰਚਣਾ?
ਨਹੀਂ, ਚੰਨੀ ਸਾਹਿਬ ਵੀ ਆਉਣਗੇ, ਪੂਰੀ ਲੀਡਰਸ਼ਿਪ ਸਾਡੇ ਸੰਪਰਕ ਦੇ ਵਿੱਚ ਹੈ। ਥੋੜਾ ਪਹਿਲਾਂ ਪਰਿਵਾਰ ਦੇ ਨਾਲ ਜਿਹੜੀ ਗੱਲਬਾਤ ਕਰਨੀ ਜ਼ਰੂਰੀ ਸੀ ਵੀ ਪਰਿਵਾਰ ਦੀ ਮੰਗ ਕੀ ਹੈ, ਇੱਛਾ ਕੀ ਹੈ। ਜਦੋਂ ਕੋਈ ਸਿੰਗਲਾ ਸਾਹਿਬ ਵੀ ਆਏ ਸੀ ਇਸੇ ਕਰਕੇ, ਕਿਉਂਕਿ ਸਾਡਾ ਇਕੱਲਾ ਰਾਜਨੀਤਿਕ ਨਹੀਂ, ਨਾ ਹੀ ਅਸੀਂ ਕਿਸੇ ਨੌਜਵਾਨ ਦੀ ਲਾਸ਼ ਦੇ ਉੱਤੇ ਰਾਜਨੀਤੀ ਕਰਨਾ ਚਾਹੁੰਦੇ ਹਾਂ। ਸਾਡਾ ਮਕਸਦ ਸਿਰਫ ਪਰਿਵਾਰ ਨੂੰ ਇਨਸਾਫ ਦਿਵਾਉਣ ਦਾ ਹੈ। ਤੇ ਜਿਹੜੀ ਸਾਨੂੰ ਜਿਹੜੀ ਅਗਲੀ ਲਾਈਨ ਆ ਜਾਂ ਐਕਸ਼ਨ, ਉਹ ਪਰਿਵਾਰ ਜਾਂ ਜਿਹੜੀ ਕੋਈ ਕਮੇਟੀ ਵੱਲੋਂ ਉਹ ਬਣਾ ਕੇ ਦਊ। ਅਸੀਂ ਪਿੱਛੋਂ ਰਹਿ ਕੇ ਉਹਨਾਂ ਦਾ ਇਸ ਇਨਸਾਫ ਦੀ ਲੜਾਈ ਦੇ ਵਿੱਚ ਪੂਰਾ ਸਹਿਯੋਗ ਦੇਵਾਂਗੇ।
ਸੋਸ਼ਲ ਮੀਡੀਆ ਤੇ ਵੀ ਚੱਲ ਰਿਹਾ ਕਿ ਲਾਭ ਸਿੰਘ ਉਗੋਕੇ ਨਾਲ ਜਿਹੜੀ ਬਹਿਸ ਹੋਈ ਸੀ, ਉਹਦਾ ਇਹ ਕਾਰਨਾਮਾ ਸੀ।
ਦੇਖੋ, ਸੋਸ਼ਲ ਮੀਡੀਆ ਤੇ ਹਰ ਇੱਕ ਬੰਦੇ ਦੇ ਆਪਣੇ ਆਪਣੇ ਵਿਚਾਰ ਹੈ, ਪਰ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਅਸੀਂ ਕੋਈ ਵੀ ਜਿਹੜੀ ਹੋਸੀ ਪੋਲਿਟਿਕਸ ਜਿਹੜੀ ਇਦਾਂ ਦੀ ਕਿਸੇ ਨੌਜਵਾਨ ਦੀ ਲਾਸ਼ ਤੇ ਨਹੀਂ ਕਰਨਾ ਚਾਹੁੰਦੇ। ਤੇ ਜਦੋਂ ਅੱਗੇ ਇਨਵੈਸਟੀਗੇਸ਼ਨ ਹੋਊ ਤਾਂ ਸਭ ਕੁਝ ਸਾਹਮਣੇ ਆ ਜਾਊਗਾ। ਜੇ ਇਨਵੈਸਟੀਗੇਸ਼ਨ ਨਹੀਂ ਸਹੀ ਹੋਊਗਾ, ਪਰਿਵਾਰ ਦੀ ਤਸੱਲੀ ਨਾ ਹੋਊ, ਤਾਂ ਅਸੀਂ ਉਹੋ ਜਿਹੀ ਲੜਾਈ ਲੜਾਂਗੇ। Thank you.